ਫੱਕਰ ਲੋਕ ਨਾ ਲਾਉਂਦੇ ਬਹੁਤੀਆਂ ਦਿਲ ਤੇ ਫਿਕਰਾਂ ਨੂੰ, ਹੋਵੇ ਸਿੱਧੀ ਨੀਤ ਤੇ ਲੱਗਣ ਪਤਾਸੇ ਕਿਕਰਾਂ ਨੂੰ। ਸਾਥੀਓ, ਅੱਜ ਉਸੇ ਹੀ ਨੀਤ ਦੀ ਤੇ ਉਸੇ ਹੀ ਮੁਰਾਦ ਦੀ ਗੱਲ ਕੀਤੀ ਜਾਏਗੀ। ਜੀ ਹਾਂ, ਅੱਜ ਅਸੀਂ ਮੌਜੂਦ ਹਾਂ ਨਕੋੜਾ ਅੱਡਾ, ਜਿਹੜਾ ਕਿ ਜੀਵਨ ਨਗਰ ਤੋਂ ਰਾਣੀਆਂ ਰੋਡ ਨਕੋੜੇ ਪਿੰਡ, ਨਕੋੜੇ ਅੱਡੇ ਦੇ ਉੱਪਰ ਇਹ ਜਿਹੜਾ ਗੁਰਦੁਆਰਾ ਸਥਿਤ ਹੈ, ਜਿਹੜਾ ਕਿ ਕੁਝ ਹੀ ਸਮਾਂ ਪਹਿਲਾਂ ਇਹ ਵਾਲਾ ਜਿਹੜਾ ਗੁਰਦੁਆਰਾ ਦਾ ਨੀਂਹ ਪੱਥਰ ਰੱਖਿਆ ਗਿਆ, ਜਿਹੜਾ ਕਿ ਸੰਤ ਤੇਜਾ ਸਿੰਘ ਤੇ ਸੰਤ ਮੋਹਨ ਸਿੰਘ ਜੀ ਦੀ, ਜਿਨ੍ਹਾਂ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ। ਸਾਥੀਓ, ਮੈਂ ਤੁਹਾਡਾ ਆਪਣਾ ਗੁਰਮੇਜ ਸਿੰਘ, ਤੁਸੀਂ ਦੇਖ ਰਹੇ ਹੋ DOL MEDIA HARYANA। ਅੱਜ ਅਸੀਂ ਮੌਜੂਦ ਹਾਂ ਪਿੰਡ ਨਕੋੜਾ ਅੱਡਾ ਜਿਹੜਾ ਵੱਜਦਾ, ਜਿਹੜਾ ਕਿ ਜੀਵਨ ਨਗਰ ਤੋਂ ਰਾਣੀਆਂ ਰੋਡ ਆ। ਇੱਥੇ ਹਰ ਸਾਲ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ, ਜਿਹੜਾ ਕਿ ਸੰਤ ਤੇਜਾ ਸਿੰਘ ਜੀ ਔਰ ਸੰਤ ਮੋਹਨ ਸਿੰਘ ਜੀ, ਜਿਨ੍ਹਾਂ ਦੀ ਇੱਕ ਸਾਂਝੀ ਬਰਸੀ ਜਿਹੜੀ ਮਨਾਈ ਜਾਂਦੀ ਏ। ਔਰ ਸੰਤ ਤੇਜਾ ਸਿੰਘ ਜੀ ਦੀ ਜਿਹੜੀ ਚੌਵੀਂ ਬਰਸੀ ਔਰ ਸੰਤ ਮੋਹਨ ਸਿੰਘ ਜੀ ਦੀ ਇਕਵੰਜਵੀਂ ਬਰਸੀ, ਜਿੰਨੇ ਵੀ ਸਮੂਹ ਇਲਾਕੇ ਇੱਥੇ ਨਿਵਾਸੀ ਨੇ ਬਹੁਤ ਹੀ ਰਲ ਮਿਲ ਕੇ ਇੱਕ ਉਪਰਾਲਾ ਕਰਕੇ ਤੇ ਇੱਥੇ ਬਰਸੀ ਮਨਾਉਂਦੇ ਨੇ। ਔਰ ਸਾਡੇ ਨਾਲ ਜਿਹੜੇ ਕਿ ਮੁੱਖ ਸੇਵਾਦਾਰ ਸੰਤ ਸਰਬਜੀਤ ਸਿੰਘ ਜੀ ਜੁੜੇ ਨੇ, ਔਰ ਵੀ ਜਿਹੜੇ ਪਿੰਡ ਇਲਾਕਾ ਨਿਵਾਸੀ ਸਾਡੇ ਨਾਲ ਜੁੜੇ ਨੇ, ਕਰਾਂਗੇ ਗੱਲਬਾਤ ਕਿ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ ਔਰ ਸੰਤ ਤੇਜਾ ਸਿੰਘ ਔਰ ਸੰਤ ਮੋਹਨ ਸਿੰਘ ਜੀ ਉਹਨਾਂ ਦੀ ਜੀਵਨੀ ਬਾਰੇ ਕਰਾਂਗੇ ਗੱਲਬਾਤ। ਤੇ ਸਾਥੀਓ, ਸਭ ਤੋਂ ਪਹਿਲਾਂ ਫਤਿਹ ਗਜਾਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅਹ ਸਭ ਤੋਂ ਪਹਿਲਾਂ ਜਿਹੜਾ ਅੱਜ ਸੰਤ ਤੇਜਾ ਸਿੰਘ ਤੇ ਸੰਤ ਮੋਹਨ ਸਿੰਘ ਦੀ ਜਿਹੜਾ ਬਰਸੀ ਮਨਾਈ ਜਾ ਰਹੀ ਹੈ, ਤੇ ਉਹਨਾਂ ਦੇ ਸਾਨੂੰ ਜੀਵਨ ਬਾਰੇ ਥੋੜਾ ਚਾਨਣਾ ਪਾਓਗੇ।
ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਇਹ ਜਿਹੜਾ ਨਿਊਜ਼ ਚੈਨਲ ਆ, ਇੱਥੇ ਆਉਣ ਤੇ ਆਪ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿਣਾ ਕਿ ਤੁਸੀਂ ਇਹ ਸਾਡੇ ਪ੍ਰੋਗਰਾਮ ਨੂੰ ਕਵਰ ਕਰਨ ਲਈ ਆਏ ਹੋ। ਸੰਤ ਬਾਬਾ ਮੋਹਨ ਸਿੰਘ ਜੀ ਨਾਮਧਾਰੀ ਪੰਥ ਦੇ ਧਰੂ ਵਜੋਂ ਜਾਣੇ ਜਾਂਦੇ ਨੇ। ਉਹਨਾਂ ਦੇ ਸਾਥੀ ਹੋਏ ਨੇ ਸੰਤ ਬਾਬਾ ਤੇਜਾ ਸਿੰਘ ਜੀ। ਇਹ ਬਚਪਨ ਦੇ ਸਾਧੂ ਨੇ। ਵੈਸੇ ਤੇ ਅਸੀਂ ਇੱਕ ਸੰਤ ਇਹਨਾਂ ਦੇ ਨਾਲ ਹੋਰ ਨੇ, ਪਰ ਬਹੁਤਿਆਂ ਨੂੰ ਉਹਨਾਂ ਬਾਰੇ ਨਹੀਂ ਪਤਾ, ਸੰਤ ਉਜਾਗਰ ਸਿੰਘ ਜੀ ਸੰਘੇੜਿਆਂ ਵਾਲੇ ਹੋਏ ਨੇ। ਇਹ ਤਿੰਨੇ ਸੰਤ ਇਕੱਠੇ ਰਹੇ ਨੇ। ਜਿਉਂ ਇਹ ਇਹਨਾਂ ਦੇ ਜਵਾਨੀ ਦੇ ਵਿੱਚ ਵੀ ਆਪਾਂ ਵੇਖਿਆ ਵੀ ਇਹ ਇਕੱਠੇ ਰਹੇ ਨੇ, ਬੁਢੇਪੇ ਤੱਕ ਫਿਰ ਇਹਨਾਂ ਨੇ ਆਪਣਾ ਸਾਥ ਨਿਭਾਇਆ। ਤੇ ਨਾਮਧਾਰੀ ਪੰਥ ਵੱਲੋਂ ਜਿਹੜੀ ਕੂਕਾ ਲਹਿਰ ਚਲਾਈ ਗਈ ਸੀ, ਉਦੋਂ ਇਹ ਨੌ ਨੌ ਦਸ ਦਸ ਸਾਲ ਦੇ ਤਿੰਨੇ ਹੈਗੇ ਸੀ, ਤਕਰੀਬਨ ਇਹ ਹਮ ਉਮਰ ਹੋਏ ਨੇ। ਤੇ ਕੂਕਾ ਲਹਿਰ ਤੋਂ ਇੰਨੇ ਪ੍ਰਭਾਵਿਤ ਹੋਏ ਉਸ ਵੇਲੇ ਦੇ ਮਹਾਂਪੁਰਸ਼ ਜਿਹੜੇ ਸੰਤ ਜਵਾਹਰ ਸਿੰਘ ਜੀ ਮਿਰਜ਼ੇ ਵਾਲੀਏ ਹੋਏ ਨੇ, ਸੰਤ ਬੰਤਾ ਸਿੰਘ ਜੀ ਡੱਲੇ ਵਾਲੀਏ ਹੋਏ ਨੇ, ਉਹਨਾਂ ਨਾਲ ਇਹਨਾਂ ਦਾ ਪ੍ਰੇਮ ਪੈ ਗਿਆ ਤੇ ਇਹਨਾਂ ਨੂੰ ਵੀ ਨਾਮਧਾਰੀ ਪੰਥ ਜਿਹੜਾ ਉਹ ਪਿਆਰਾ ਲੱਗਣ ਲੱਗ ਪਿਆ।
ਨਾਮਧਾਰੀ ਪੰਥ ਦੇ ਵਿੱਚ ਬਹੁਤ ਸਾਰੇ ਸੰਤ ਹੋਏ ਨੇ, ਬਹੁਤ ਸਾਰੇ ਮਹਾਂਪੁਰਖ ਹੋਏ ਨੇ, ਪਰ ਸੰਤ ਮੋਹਨ ਸਿੰਘ ਜੀ ਨੂੰ ਨਾਮਧਾਰੀ ਪੰਥ ਦੇ ਧਰੂ ਵਜੋਂ ਜਾਣਿਆ ਜਾਂਦਾ ਤੇ ਉਹਨਾਂ ਦਾ ਜੀਵਨ ਬੜਾ ਪਵਿੱਤਰ ਜੀਵਨ ਸੀ, ਆਜ਼ਾਦੀ ਭਰਿਆ ਜੀਵਨ ਸੀ, ਸਰਲ ਜੀਵਨ ਸੀ, ਸਾਦਾ ਜੀਵਨ ਸੀ। ਉਹ ਜਦੋਂ ਆਪਣੇ ਘਰ ਤੋਂ ਨੌ ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣਾ ਘਰ ਛੱਡ ਦਿੱਤਾ, ਫਿਰ ਵੀ ਘਰ ਦੇ ਉਹਨਾਂ ਦੇ ਮਗਰ ਜਾ ਕੇ ਉਹਨਾਂ ਨੂੰ ਲਿਆਉਣ ਦਾ ਯਤਨ ਕਰਦੇ ਰਹੇ, ਉਹਨਾਂ ਦਾ ਮੰਗਣਾ ਕਰ ਦਿੱਤਾ, ਪਰ ਉਹ ਇਹਨਾਂ ਗੱਲਾਂ ਤੋਂ ਟਾਲਾ ਵੱਟਦੇ ਰਹੇ। ਗ੍ਰਹਿਸਥੀ ਜੀਵਨ ਨੂੰ ਤਿਆਗ ਕੇ ਉਹਨਾਂ ਨੇ ਇਹ ਵਿਹੰਗਮ ਪਹਿਰੇ ਨੂੰ ਅਪਣਾਉਣ ਦਾ ਹੀ ਪ੍ਰਣ ਕਰ ਲਿਆ। ਸੰਤ ਮੋਹਨ ਸਿੰਘ ਜੀ ਦੇ ਨਾਲ ਸੰਤ ਤੇਜਾ ਆਪਣਾ ਉਜਾਗਰ ਸਿੰਘ ਜੀ ਦਾ ਮੇਲ ਹੋਇਆ। ਫਿਰ ਇਹ ਰਾਵੀ ਦਰਿਆ ਤੇ ਬੈਠ ਕੇ ਉੱਥੇ ਤਪ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਸੰਤ ਤੇਜਾ ਸਿੰਘ ਜੀ, ਜੋ ਕਿ ਸਿਆਲਕੋਟ ਜ਼ਿਲ੍ਹੇ ਦੇ ਮਈਓ ਦਾਤਾ ਪਿੰਡ ਵਿੱਚ ਰਹਿੰਦੇ ਸਨ, ਉਹਨਾਂ ਦਾ ਮੇਲ ਵੀ ਇਹਨਾਂ ਮਹਾਂਪੁਰਖਾਂ ਨਾਲ ਹੋਇਆ। ਤਿੰਨਾਂ ਸੰਤਾਂ ਮਹਾਂਪੁਰਖਾਂ ਨੇ ਰਾਵੀ ਦਰਿਆ ਦੇ ਕੰਢੇ ਤੇ, ਜਿਹਨੂੰ ਗੁਰ ਦਰਿਆ ਲਿਖਿਆ ਹੈ ਗੁਰਬਾਣੀ ਦੇ ਵਿੱਚ, ਉੱਥੇ ਬੈਠ ਕਰਕੇ ਇਹਨਾਂ ਨੇ ਬੜੀ ਘੋਰ ਤਪੱਸਿਆ ਕੀਤੀ, ਆਪਣੇ ਜੀਵਨ ਨੂੰ ਸਾਧਿਆ, ਸਾਧ ਬਣੇ ਤੇ ਫਿਰ ਸਵੈ ਅੰਤ ਆਪਣਾ ਕਰਕੇ ਤੇ ਸੰਤ ਬਣੇ, ਮਹਾਂਪੁਰਖ ਬਣੇ, ਬ੍ਰਹਮ ਗਿਆਨੀ ਬਣੇ। ਬੜੀ ਘਾਲਣਾ ਘਾਲੀ ਆ ਤੇ ਇਹਨਾਂ ਦਾ ਜੀਵਨ ਜਿਹੜਾ ਇਹ ਕਿਸੇ ਦੇ ਹੱਥ ਦਾ ਬਣਿਆ ਲੰਗਰ ਪਾਣੀ ਵੀ ਨਹੀਂ ਛਕਦੇ, ਆਪ ਹੀ ਸੁੱਕੀਆਂ ਰਸਦਾਂ ਲੈਂਦੇ ਸੀ ਤੇ ਉਹਦਾ ਲੰਗਰ ਪਾਣੀ ਤਿਆਰ ਕਰਕੇ ਛਕਣਾ ਤੇ ਫਿਰ ਜੋ ਵਧਣਾ ਉਹ ਸਾਰੇ ਨੂੰ ਮੁੜ ਕੇ ਰਾਵੀ ਦਰਿਆ ਦੇ ਵਿੱਚ ਰਾਤ ਨੂੰ ਅਰਪਣ ਕਰ ਦੇਣਾ, ਆਖਣਾ ਸਵੇਰੇ ਹੋਰ ਆ ਜਾਏਗਾ, ਤੇ ਇੰਝ ਹੀ ਹੁੰਦੀ ਰਹੀ। ਹੋਰ ਵੀ ਇਹਨਾਂ ਦੇ ਜੀਵਨ ਦੀਆਂ ਅਨੇਕ ਸਾਖੀਆਂ ਨੇ। ਅਸੀਂ ਪਿੰਡ ਭਾਗੋਵਾਲ ਵਿਖੇ ਜਿਹੜਾ ਨਾਮਧਾਰੀ ਮਹਾਂਪੁਰਖ ਬਾਬਾ ਮੋਹਨ ਸਿੰਘ ਜੀ ਦੀ ਗੱਦੀ ਚੱਲਦੀ ਹੈ, ਪਿੰਡ ਭਾਗੋਵਾਲ ਵਿਖੇ ਉਹਨਾਂ ਦਾ ਹੈੱਡਕੁਆਟਰ ਹੈ। ਪੰਜ ਦਰਬਾਰ ਉਹਨਾਂ ਦੇ ਹੁਣ ਬਣ ਚੁੱਕੇ ਨੇ, ਜਿਹੜੇ ਕਿ ਦੋ ਮੱਧ ਪ੍ਰਦੇਸ਼ ਦੇ ਵਿੱਚ ਨੇ, ਇੱਕ ਆ ਹਰਿਆਣੇ ਨਕੌੜੇ ਦੇ ਵਿੱਚ ਬਣਿਆ ਹੈ ਤੇ ਦੋ ਪੰਜਾਬ ਦੇ ਵਿੱਚ ਨੇ। ਹੈੱਡਕੁਆਟਰ ਜਿਹੜਾ ਹੈ ਉਹ ਪਿੰਡ ਭਾਗੋਵਾਲ ਵਿਖੇ ਹੈ। ਆਹ ਗੁਰਦੁਆਰੇ ਦੀ ਸੇਵਾ ਜਿਹੜੀ ਨੇ ਸੰਤਾਂ ਨੇ ਸਾਡੇ ਕੋਲੋਂ ਕਰਵਾਈ ਆ ਤੇ ਇੱਥੇ ਇਹ ਮੇਰੇ ਨਾਲ ਬੈਠੇ ਨੇ ਸੰਤ ਹਰਦੇਵ ਸਿੰਘ ਜੀ, ਜੋ ਕਿ ਸੰਤ ਤੇਜਾ ਸਿੰਘ ਜੀ ਦੇ ਸੁਪੁੱਤਰ ਨੇ ਤੇ ਇਸ ਵੇਲੇ ਇਸ ਸਥਾਨ ਦੀ ਸੇਵਾ ਸੰਭਾਲ ਦਾ ਜਿਹੜਾ ਜੁੰਮਾ ਹੈ ਉਹ ਇਹਨਾਂ ਕੋਲ ਹੈ। ਬਾਕੀ ਸੇਵਾਵਾਂ ਵੀ ਚੱਲਦੀਆਂ ਰਹਿੰਦੀਆਂ ਨੇ। ਸੰਤਾਂ ਮਹਾਂਪੁਰਖਾਂ ਦੇ ਜੀਵਨ ਬਾਰੇ ਥੋੜ੍ਹੇ ਸ਼ਬਦਾਂ ਦੇ ਵਿੱਚ ਛੇਤੀ ਨਾਲ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬੜਾ ਮਹਾਨ ਤੇ ਪਵਿੱਤਰ ਉਹਨਾਂ ਦਾ ਜੀਵਨ ਹੁੰਦਾ ਹੈ। ਇਸ ਲਈ ਅੱਜ ਜੋ ਇੱਥੇ ਸੰਗਤਾਂ ਪਹੁੰਚੀਆਂ ਨੇ ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਬਹੁਤ ਸਾਰੀਆਂ ਸੰਗਤਾਂ ਇਲਾਕੇ ਦੀਆਂ ਇੱਥੇ ਪਹੁੰਚੀਆਂ ਨੇ ਤੇ ਇੱਥੇ ਪਹੁੰਚਣ ਤੇ ਮੈਂ ਤੁਹਾਡੇ ਚੈਨਲ ਦਾ ਵੀ ਫੇਰ ਇੱਕ ਵਾਰੀ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅ, ਸਾਥੀਓ, ਸਾਡੇ ਨਾਲ ਸੰਤ ਤੇਜਾ ਸਿੰਘ ਜੀ ਦੇ ਜਿਹੜੇ ਸੁਪੁੱਤਰ ਸੰਤ ਹਰਦੇਵ ਸਿੰਘ ਜੀ ਜੁੜੇ ਨੇ ਔਰ ਜਿਹੜੇ ਕਿ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਨਿਭਾ ਰਹੇ ਨੇ, ਕਰਾਂਗੇ ਉਹਨਾਂ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਸੰਤ ਜੀ, ਅ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਇੱਥੇ ਜਦੋਂ ਦੀ ਸੇਵਾ ਚੱਲ ਰਹੀ ਆ, ਬਾਬਾ ਸਰਬਜੀਤ ਸਿੰਘ ਜੀ ਹੋਰ ਭਾਈ ਵਿਕਰਮ ਸਿੰਘ ਜੀ ਸਾਰੇ ਸਹਿਯੋਗ ਦੇ, ਸਾਰੀ ਸੰਗਤ ਸਹਿਯੋਗ ਦੇ ਰਹੀ ਆ। ਅਸੀਂ ਛੋਟੀ ਜਿਹੀ ਜਗ੍ਹਾ ਤੋਂ ਚੱਲੇ ਹਾਂ, ਇੱਕ ਕਨਾਲ ਤੋਂ ਚੱਲੇ ਹਾਂ, ਇਸ ਟਾਈਮ ਚਾਰ ਕਨਾਲਾਂ ਗੁਰਦੁਆਰੇ ਜਗ੍ਹਾ ਹੈ ਤੇ ਜਿਹਦੇ ਉੱਤੇ ਬਹੁਤ ਰਲ ਮਿਲ ਕੇ ਸਾਰੇ ਸੇਵਾ ਕਰਦੇ ਆ ਜੀ। ਸਾਰੇ ਸੰਗਤ ਸਾਡੇ ਨਾਲ ਸਹਿਯੋਗ ਦਿੰਦੀ ਆ, ਸਾਰੇ ਸੰਗਤਾਂ ਆਇਆ ਜੀ ਆਇਆ ਕਰਦੇ ਆ, ਸਾਰਿਆਂ ਨੂੰ ਧੰਨਵਾਦ ਕੀਤਾ ਜਾਂਦਾ ਹੈ।
ਇਹ ਜਿਹੜਾ ਗੁਰਦੁਆਰਾ ਸਾਹਿਬ ਕਿੰਨਾ ਸਮਾਂ ਪਹਿਲਾਂ ਜਿਹੜਾ ਜੀ ਇੱਥੇ?
ਇਹਨੂੰ ਦਸ ਸਾਲ ਹੋਏ ਜੀ ਸ਼ੁਰੂ ਹੋਇਆ ਨੂੰ, ਇੱਕ ਕਨਾਲ ਤੋਂ ਸ਼ੁਰੂ ਹੋਏ ਸਾਂ, ਇਸ ਟਾਈਮ ਚਾਰ ਕਨਾਲਾਂ ਬਣ ਚੁੱਕੀਆਂ ਨੇ, ਜਿਹਦੇ ਚ ਇਮਾਰਤ ਜਦੋਂ ਵੀ ਬਣਦੀ ਆ, ਬਾਬਾ ਚਰਨਜੀਤ ਜੀ ਆਣ ਕੇ ਖੰਡਾ ਸਾਹਿਬ ਜੋ ਸਮਾਨ ਤੇ ਆਇਆ ਹੈ, ਇਹਨਾਂ ਨੇ ਆਣ ਕੇ ਸਹਿਯੋਗ ਬਹੁਤ ਦਿੱਤਾ ਹੈ ਤੇ ਸੇਵਾ ਚੱਲਦੀ ਹੈ।
ਇਹ ਹਰ ਸਾਲ ਜਿਵੇਂ ਬਰਸੀ ਮਨਾਈ ਜਾਂਦੀ ਹੈ, ਪੂਰੇ ਸਹਿਯੋਗ ਜਿਹੜਾ ਇਲਾਕਾ ਨਿਵਾਸੀਆਂ ਦਾ ਹੁੰਦਾ ਹੈ।
ਇਸ ਟਾਈਮ ਦੋ ਘੱਟ ਚਾਲੀ ਅਖੰਡ ਪਾਠ ਨੇ, ਜਿਹਨਾਂ ਸਭਨਾਂ ਦੀ ਭਾਵਨਾ ਪੂਰੀਆਂ ਹੋਈਆਂ ਨੇ, ਸਭਨਾਂ ਦੇ ਝੋਲੀਆਂ ਭਰੀਆਂ ਨੇ ਮਹਾਂਪੁਰਖਾਂ ਨੇ। ਸਭਨਾਂ ਕਈ ਬਾਹਰ ਨੇ, ਕਈਆਂ ਦੇ ਬੱਚੇ ਹੋਏ ਨੇ, ਕਈਆਂ ਦੁੱਖ ਦਲਿੱਦਰ ਹੋਏ ਨੇ। ਹਰ ਸਾਲ ਹੀ ਇਸ ਤਰ੍ਹਾਂ ਹੁੰਦਾ ਜੀ। ਪਿਛਲੇ ਬਾਈ ਬਾਈ ਸਾਲ ਐਰ ਕੇ ਦੋ ਘੱਟ ਚਾਲੀ ਨੇ ਅਖੰਡ ਪਾਠ ਪਾਇਆ ਹਾਂਜੀ।
ਸਾਰੇ ਅਖੰਡ ਪਾਠ ਦੇ ਭੋਗ ਪਾਏ ਗਏ ਨੇ।
ਲੜੀਵਾਰ ਚੱਲੇ, ਤਿੰਨ ਲੜੀਆਂ ਚੱਲੀਆਂ ਨੇ, ਤਿੰਨਾਂ ਲੜੀਆਂ ਦਾ ਸਮਾਪਤੀ ਦਾ।
ਤੇ ਜਿੰਨਾ ਵੀ ਤੇ ਸੰਗਤਾਂ ਚੱਲ ਕੇ ਆਈਆਂ ਨੇ, ਕੀ ਕਹਿਣਾ ਚਾਹੋਗੇ ਜੀ ਉਹਨਾਂ ਨੂੰ?
ਉਹਨਾਂ ਕਹੇ ਜੀ ਆਇਆਂ ਨੂੰ, ਸਭ ਦਾ ਧੰਨਵਾਦ। ਬਹੁਤ ਬਹੁਤ ਸਹਿਯੋਗ ਦਿੰਦੇ ਨੇ ਵੀ ਭੈਣਾਂ ਬੀਬੀਆਂ ਵੇਖੋ ਕਿਸ ਤਰ੍ਹਾਂ ਸੇਵਾ ਕਰ ਰਹੀਆਂ ਨੇ, ਬਹੁਤ ਚੜ੍ਹ ਵੱਧ ਕੇ ਸਾਰੇ ਸਹਿਯੋਗ ਦੇ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਲਾਨਾ ਜੋੜ ਮੇਲਾ ਨਗਰ ਨਕੌੜੇ ਵਿੱਚ ਬੜੀ ਚੜ੍ਹਦੀ ਕਲਾ ਦੇ ਨਾਲ, ਬੜੀ ਸ਼ਾਨੋ ਸ਼ੌਕ ਦੇ ਨਾਲ, ਬੜੀ ਧੂਮ-ਧਾਮ ਦੇ ਨਾਲ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ ਬਾਬਾ ਤੇਜਾ ਸਿੰਘ ਜੀ, ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਬਾਬਾ ਮੋਹਨ ਸਿੰਘ ਜੀ, ਉਹਨਾਂ ਦੀ ਮਿੱਠੀ ਤੇ ਪਿਆਰੀ ਯਾਦ ਨੂੰ ਤਾਜ਼ਾ ਹਰ ਸਾਲ ਦੀ ਤਰ੍ਹਾਂ ਕੀਤਾ ਜਾਂਦਾ ਹੈ। ਇਲਾਕੇ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਧੂਮ-ਧਾਮ ਦੇ ਨਾਲ ਮੇਲਾ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ। ਦੂਰੋਂ ਨੇੜੋਂ ਸਾਧ ਸੰਗਤ ਆਉਂਦੀ, ਇੱਥੇ ਆ ਕੇ ਅਰਦਾਸ ਬੇਨਤੀ ਕਰਦੀ ਹੈ, ਉਹਨਾਂ ਦੀ ਭਾਵਨਾ ਨੂੰ ਸੱਚੇ ਪਾਤਸ਼ਾਹ ਫਲ ਲਾਉਂਦੇ ਨੇ। ਸਾਰੇ ਪਿਆਰ ਵਿੱਚ ਆਓ, ਕਹਿ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਤੇਜਾ ਸਿੰਘ ਬਹੁਤ ਪੁੱਜੇ ਸੰਤ ਸੀ, ਬਹੁਤ ਪੁੱਜੇ, ਜਿਨ੍ਹਾਂ ਨੇ ਦਰਿਆ ਦੇ ਪਾਣੀ ਦੇ ਉੱਤੇ ਆਂਦੇ ਤਰ ਕੇ ਜਾਂਦੇ। ਇਹਨਾਂ ਦੀ ਗੱਡੀ ਖਰਾਬ ਹੋ ਗਈ ਐਮਪੀ ਦੇ ਵਿੱਚ, ਆਂਦੇ ਤੇਲ ਮੁੱਕ ਗਿਆ ਤੇ ਮੋਹਨ ਸਿੰਘ ਦੇ ਸੰਤ ਜੀ ਹੁਣ ਕੀ ਕਰਾਂਗੇ? ਆਂਹਦਾ ਮੈਂ ਹੁਣੇ ਤੇਲ ਲਿਆਉਣਾ, ਉੱਥੇ ਪਿਆ ਤੇਲ, ਫੜ ਕੇ ਤੇਲ ਪਾਣੀ ਦੀ ਗੈਲਣ ਉਹਦੇ ਵਿੱਚ ਪਾਈ ਤੇ ਗੱਡੀ ਸਟਾਰਟ ਹੋਈ, ਪਾਣੀ ਦਿਓ। ਉਹਦਾ ਤੇਲ ਆ, ਤੈਨੂੰ ਪਤਾ ਕੋਈ ਭੁਲੇਖਾ ਲੱਗਦਾ ਤੇਲ ਆ, ਤੇ ਪਾਇਆ ਗੱਡੀ ਤੇ ਗੱਡੀ ਸਟਾਰਟ ਹੋ ਗਈ ਤੇ ਗੱਡੀ ਤੁਰ ਪਈ।
ਕਰਨ ਕਰਨੀ ਕਰਨੀ ਵਾਲੇ ਸੰਤ ਸੀਗੇ।
ਮੈਂ ਪੁੱਜੇ ਸੰਤ ਸੀ। ਅੱਜ ਉਹਨਾਂ ਦੇ ਮੇਲੇ ਲੱਗਦੇ ਵੇਖੋ, ਇੰਨਾ ਅਪਾਰ ਕਿਰਪਾ ਤੇ ਜਿਨ੍ਹਾਂ ਵਿੱਚ ਸੰਜੋਗ ਦੇ ਸੰਤ ਸਾਨੂੰ ਬਾਬਾ ਸਰਬਜੀਤ ਸਿੰਘ ਜੀ ਬਹੁਤ ਵੱਡਾ ਉਪਰਾਲਾ ਕਰਦੇ ਸਾਡੇ ਨਾਲ। ਐਡੀ ਵੱਡੀ ਬਿਲਡਿੰਗ ਬੀਆਬਾਨ ਜੰਗਲ ਦੇ ਬਣਨੀ ਸੰਤਾਂ ਦੇ ਨਾਂ ਦੀ ਬਹੁਤ ਇੱਕ ਹੋ ਗਈ। ਸਭ ਤੋਂ ਪਹਿਲਾਂ ਇੱਕ ਹੀ ਗੁਰੂ ਗ੍ਰੰਥ ਸਾਹਿਬ ਦੀ ਬਿਲਡਿੰਗ ਬਣਦੀ ਆ ਸੰਤਾਂ ਦੇ ਨਾਂ ਦੀ। ਅੱਜ ਤੱਕ ਇੰਨੀ ਬਿਲਡਿੰਗ ਇਹਨਾਂ ਨਾਂ ਦੀ ਨਹੀਂ ਬਣੀ ਸੰਤਾਂ ਦੇ ਨਾਂ ਦੀ, ਪਹਿਲੀ ਬਿਲਡਿੰਗ ਬਣਦੀ ਹੋਵੇ।
ਠੀਕ ਠੀਕ ਸਰਪੰਚ ਸਾਹਿਬ, ਹੋਰ ਕੀ ਕਹਿਣਾ ਚਾਹੋਗੇ ਜਿੰਨੀਆਂ ਸੰਗਤਾਂ ਚੱਲ ਕੇ ਆਈਆਂ ਨੇ?
ਹਾਂਜੀ। ਮੈਂ ਕਿਹਾ ਦੂਰ ਪੰਜਾਬ ਚੋਂ, ਭਗਵਾਲ ਤੋਂ, ਅੰਮ੍ਰਿਤਸਰੋਂ, ਬਟਾਲੇ ਤੋਂ ਬਹੁਤ ਦੂਰ ਦੂਰੋਂ ਸੰਗਤਾਂ ਆਈਆਂ ਜੀ। ਵੇਖੋ ਇੱਥੇ ਸਾਰੇ ਅੱਧੇ ਹਰਿਆਣੇ ਦੀ ਸੰਗਤਾਂ ਆਈਆਂ ਤੋਂ ਸਭ ਦੀਆਂ ਮੰਗਾਂ ਪੂਰੀਆਂ ਦੇ ਬੱਚੇ ਜਿਹੜੇ ਜਿਹੜੀ ਭੈਣ ਦੇ ਬੱਚਾ ਨਹੀਂ ਹੁੰਦਾ ਧੀ ਦੇ, ਉਹ ਸੁੱਖ ਕੇ ਜਾਂਦਾ, ਅਖੰਡ ਪਾਠ ਕਰਾਉਂਦਾ, ਉਹਦੇ ਲੜਕਾ ਹੁੰਦਾ ਇੱਕ ਸਾਲ ਬਾਅਦ, ਉਹਦੀ ਮੁਰਾਦ ਪੂਰੀ ਹੁੰਦੀ ਹੈ।
ਤੇ ਹਰ ਸਾਲ ਮੇਲਾ ਮਨਾਇਆ ਜਾਂਦਾ ਜੀ?
ਇਸੇ ਤਰ੍ਹਾਂ ਹਰ ਸਾਲ ਮੇਲਾ ਮਨਾਇਆ ਜਾਂਦਾ।
ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ।
ਧੰਨਵਾਦ ਜੀ। ਸਾਹਿਬ।
ਪਿਆਰੀ ਸਾਧ ਸੰਗਤ, ਬਾਰ੍ਹਵਾਂ ਜਾਮਾ ਸ਼੍ਰੀ ਸਤਿਗੁਰੂ ਰਾਮ ਸਿੰਘ, ਜਿਹੜੇ ਕਿ ਨਾਮਧਾਰੀ ਸਿੱਖ ਪੰਥ ਨੂੰ ਬੂਟਾ ਲਾਉਣ ਵਾਲੇ ਸ਼੍ਰੀ ਸਤਿਗੁਰੂ ਰਾਮ ਸਿੰਘ, ਜਿਸ ਟਾਈਮ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ ਸੀਗੀ, ਜਿਸ ਟਾਈਮ ਅੰਗਰੇਜ਼ਾਂ ਦਾ ਰਾਜ ਸੀ ਸਾਡੇ ਭਾਰਤ ਦੇ ਵਿੱਚ, ਸਾਡੇ ਸਿੱਖਾਂ ਦੇ ਉੱਤੇ, ਜਿਹੜੇ ਕਿ ਸਾਡੀਆਂ ਮਾਤਾਵਾਂ ਭੈਣਾਂ ਦੇ ਉੱਤੇ ਜਿਹੜਾ ਕਿ ਉਸ ਟਾਈਮ ਜ਼ੁਲਮ ਕਰ ਰਿਹਾ ਸੀ, ਉਸ ਟਾਈਮ ਇੱਕ ਰੀਤ ਚਲਾਈ ਸੀ, ਇੱਕ ਰਸਮ ਚਲਾਈ ਸੀ ਕਿ ਇਹਨਾਂ ਅੰਗਰੇਜ਼ਾਂ ਦਾ ਬਾਈਕਾਟ ਕੀਤਾ ਜਾਵੇ, ਕੋਈ ਵੀ ਵਸਤੂ ਖਾਣ ਵਾਲੀ ਜਾਂ ਪੀਣ ਵਾਲੀ ਵਰਤੋਂ ਵਿੱਚ ਨਾ ਲਿਆਈ ਜਾਵੇ। ਉਸ ਟਾਈਮ ਇੱਕ ਸੁੱਚ ਸੋਧ ਦਾ ਇੱਕ ਜਿਹੜਾ ਰਸਮ ਚਲਾਈ ਸੀ। ਤੇ ਅੱਜ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਦੇਖ ਸਕਦੇ ਜੇ, ਜਿੱਥੇ ਕਿ ਸਾਡੇ ਭਾਈ ਸਾਹਿਬ ਜਿਹੜੇ ਲਾਂਗਰੀ ਸਾਹਿਬ ਜਿਹੜੇ ਕਿ ਸੋਧ ਦਾ ਲੰਗਰ ਤਿਆਰ ਕਰ ਰਹੇ ਨੇ, ਤੇ ਸਾਡੇ ਇੱਥੇ ਬਿਲਕੁਲ ਇੱਕ ਸੋਧ ਦਾ ਲੰਗਰ, ਖੀਰ ਪ੍ਰਸ਼ਾਦ ਤੇ ਜਿਹੜੇ ਆਪਣੇ ਲਾਂਗਰੀ ਸਾਹਿਬ ਖੁਦ ਬਣਾ ਕੇ ਖੁਦ ਜਿਹੜਾ ਲੋਕਾਂ ਨੂੰ, ਆਈਆਂ ਹੋਈਆਂ ਸੰਗਤਾਂ ਨੂੰ ਜਿਹੜਾ ਗ੍ਰਹਿਣ ਕਰਵਾ ਰਹੇ ਨੇ। ਰਸਮ ਚਲਾਈ ਸੀ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ, ਉਸ ਦੇ ਉੱਪਰ ਅੱਜ ਵੀ ਜਿਹੜਾ ਪਹਿਰਾ ਦਿੱਤਾ ਜਾ ਰਿਹਾ ਹੈ। ਜਿਨ੍ਹਾਂ ਨੇ ਆਪਣੇ ਗੁਰੂਆਂ ਪੀਰਾਂ ਫਕੀਰਾਂ ਦੀ ਮੰਨੀ, ਉਹ ਕੌਮਾਂ ਹਮੇਸ਼ਾ ਹੀ ਆਜ਼ਾਦ ਰਹੀਆਂ, ਉਹ ਕੌਮਾਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੀਆਂ ਨੇ। ਸਾਥੀਓ, ਠੀਕ ਹੈ ਜੀ, ਧੰਨਵਾਦ ਭਾਜੀ।
ਆਪਣੇ ਕੰਮਾਂ ਕਾਰਾਂ ਦੇ ਜਿਹੜੀ ਘਰ ਵਾਲੀ ਹੈ, ਉਹ ਘਰ ਦਾ ਕੰਮ ਕਾਰ ਕਰਦੀ ਹੈ।
ਜਿਹੜਾ ਅੱਜ ਸੰਤ ਤੇਜਾ ਸਿੰਘ ਔਰ ਸੰਤ ਮੋਹਨ ਸਿੰਘ ਦੀ ਜਿਹੜੀ ਬਰਸੀ ਦਾ ਜਿਹੜਾ ਸਮਾਗਮ ਮਨਾਇਆ ਜਾ ਰਿਹਾ ਹੈ, ਤੇ ਇਸ ਬਾਰੇ ਸਾਨੂੰ ਦੱਸੋ।
ਜਿਹੜਾ ਪਤੀ ਦੇਵੇ, ਉਹ ਖੇਤਾਂ ਦਾ ਕੰਮ ਕਰਦਾ ਹੈ।
ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਇਸ ਸਿੰਘ ਨਿਊਜ਼ ਹਰਿਆਣਾ ਤੇ DOL MEDIA HARYANA, ਇਹਨਾਂ ਦਾ ਤਹਿ ਦਿਲੋਂ thank you so ਮੱਚ ਕਰੂੰਗਾ, ਜੋ ਇਹਨਾਂ ਨੇ ਇੱਥੇ ਆ ਕੇ ਇਹ ਸਾਡੀ ਸਪੋਰਟ ਵੀ ਸਮਝੋ ਤੇ ਸਾਡੀ ਇਹ ਸਾਰੀ ਆਵਾਜ਼ ਆ ਜਿਹੜੀ ਇਹ ਸਾਰੇ ਸਾਡੇ ਇਲਾਕੇ ਤੱਕ, ਸਾਰੀ ਜਨਤਾ ਤੱਕ ਪਹੁੰਚਾਉਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ, welcome ਆ ਤੁਹਾਡਾ।
ਰੋਟੀ ਪਾਣੀ ਤਿਆਰ ਕਰਦੀ ਹੈ, ਸਾਰਾ ਪਾਣੀ ਲੈ ਕੇ ਖੇਤਾਂ ਵਿੱਚ ਜਾਂਦੀ ਹੈ। ਲੰਮਾ ਸਮਾਂ ਹੋ ਗਿਆ, ਹਰ ਰੋਜ਼ ਇਹ ਪ੍ਰਸ਼ਾਦਾ ਤਿਆਰ ਕਰਦੀ ਹੈ ਜਿਵੇਂ ਸੂਬੇਦਾਰ ਘਰ ਵਿੱਚ ਹੋਵੇ, ਇਸ ਸੰਸਾਰ ਦੇ ਤੌਰ ਤੇ ਜ਼ਿੰਦਾ ਹੈ। ਇੱਕ ਪਤੀ ਤੇ ਦੂਸਰਾ ਪੁੱਤਰ। ਜੇ ਦੋਨਾਂ ਵਿੱਚੋਂ ਵੀ ਇੱਕ ਹੋਵੇ, ਉਸ ਔਰਤ ਨੂੰ ਸੰਸਾਰ ਜਿਹੜਾ ਨਾ ਚੱਲਣਾ ਫਿਰਨਾ ਬੜਾ ਮੁਸ਼ਕਲ ਹੋ ਜਾਂਦਾ।
ਉਸ ਤੋਂ ਬਾਅਦ ਮੈਂ ਗੱਲ ਸ਼ੁਰੂ ਕਰਦਾ ਇਸ ਸਮਾਗਮ ਦੀ। ਮੈਂ ਕਹਿੰਦਾ ਕਿ ਮੇਰਾ ਦਿਲ ਕਰਦਾ ਸੀ ਬੋਲਣ ਨੂੰ ਸਟੇਜ ਤੇ, ਮੈਂ ਸਟੇਜ ਤੇ ਵੀ ਗਿਆ ਤੇ ਉਹਨਾਂ ਆਖਿਆ ਜੀ ਮੈਂ ਮਤਲਬ ਇਹ ਸ਼ਾਇਦ ਪਾਰਟੀ ਬਾਰੇ ਕਿਸੇ ਬਾਰੇ ਗੱਲ ਕਰਨ ਲੱਗਾ।
ਪਰ ਜਿਸ ਵੇਲੇ ਘਰ ਵਿੱਚ ਪੁੱਤਰ ਹੋਵੇ ਤੇ ਪਤੀ ਦੀ ਮੌਤ ਹੋ ਜਾਏ,
ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਮੈਨੂੰ ਇੱਕ ਬੜੀ ਖੁਸ਼ੀ ਅੰਦਰੋਂ ਇੱਕ ਉੱਠ ਰਹੀ ਆ, ਮੇਰੇ ਥਾਟ ਰੁਕ ਨਹੀਂ ਰਹੇ ਤੇ ਮੈਂ ਇਹ ਸਾਧ ਸੰਗਤ ਨਾਲ ਸ਼ੇਅਰ ਕਰਨੇ ਆ ਵੀ ਜਿਹੜੀ ਆਈ ਆ ਉਹਦਾ ਵੀ thank you, ਤੇ ਅਗਲਾ ਮੇਲਾ ਆਪਾਂ ਇਹਦੇ ਨਾਲੋਂ ਵੀ ਭਰਵਾਂ ਮਨਾਉਣਾ ਤੇ ਸਪੋਰਟ ਕਰੋ।
ਬਾਈ ਨਾਲ ਗੱਲ ਕਰਕੇ ਹਟਿਆ ਕਿ ਮੈਂ
ਤੇ ਮੈਂ ਵੀ ਕਰਮਾਂ ਵਾਲਾ ਚਲੋ ਜਿਹੜਾ ਮੇਰਾ ਬੋਲਣ ਦਾ ਮਤਲਬ ਮੈਨੂੰ ਮੌਕਾ ਮਿਲ ਗਿਆ ਤੇ ਤੁਸੀਂ ਚਲੋ ਇਹ ਆਵਾਜ਼ ਜਿਹੜੀ ਸਾਰਿਆਂ ਤੱਕ ਜਾਊਗੀ, ਇੱਥੇ ਦੇ ਇੱਥੋਂ ਤੱਕ ਜਾਣੀ ਸੀ। ਸੋ ਗੱਲ ਮੁੱਦੇ ਤੇ ਆਈਏ, ਮੈਂ ਇਸ ਸਮਾਗਮ ਦੇ ਵਿੱਚ ਜੋ ਵੇਖ ਰਿਹਾ ਨਾ, ਮੈਂ ਘੁੰਮਦਾ ਫਿਰਦਾ ਰਹਿਣਾ। ਪਹਿਲੀ ਵਾਰੀ ਮੈਂ ਜਦੋਂ ਆ ਹੁਣ ਆਸਟ੍ਰੇਲੀਆ ਨਿਊਜ਼ੀਲੈਂਡ ਗਿਆ ਸੀ ਤਾਂ ਉਦੋਂ ਇੱਥੇ ਨਾ ਸਾਰੀ ਚੱਲਦੀ ਸੀ, ਨੀਂਹ ਰੱਖੀ ਗਈ ਸੀ ਤੇ ਮੈਂ ਮੁੜਦਾ ਇੱਥੇ ਦੇਖਦਾ ਹੁੰਦਾ ਸੀ ਤੇ ਸੱਚੀ ਦਿਲ ਦੀ ਗੱਲ ਜਾਣੋ ਨਾ ਤੇ ਮੈਂ ਮੇਰੇ ਮੇਰੇ ਅੰਦਰ ਫੀਲਿੰਗ ਆਉਂਦੀ ਸੀ ਯਾਰ ਥਾਂ ਥਾਂ ਤੇ ਹੀ ਗੁਰਦੁਆਰੇ ਖੁੱਲਦੇ ਜਾਂਦੇ ਆ, ਆਲੇ ਦੁਆਲੇ ਪਿੰਡ ਆ, ਸਾਰਿਆਂ ਦੇ ਅੰਦਰ ਗੁਰਦੁਆਰੇ ਆ। ਦਿਲ ਦੀ ਗੱਲ ਕਰਦਾ ਰਿਹਾ ਤੇ ਮੈਂ ਕਹਿੰਦਾ ਕਿ ਆਹ ਵੇਖੋ ਇੱਥੇ ਰੱਬ ਵਸਦਾ, ਇਹ ਕੋਈ ਇਹੋ ਜਿਹੀ ਕਸ਼ਿਸ਼ ਆ ਜਿਹੜੀ ਆ ਸਾਧ ਸੰਗਤ ਨੂੰ ਖਿੱਚ ਕੇ ਲਿਆਉਂਦੀ ਆ। ਤੇ ਅੱਜ ਮੈਨੂੰ ਚਾਨਣ ਹੋਇਆ ਵੀ ਵਾਕਈ ਰੱਬ ਹੈਗਾ।
ਤੇ ਆ ਵੇਖੋ, ਰੱਬ ਦੀ ਮਰਜ਼ੀ ਆ, ਰੱਬ ਦੀ ਕੋਈ ਇੱਥੇ ਮਤਲਬ ਇਹੋ ਜਿਹੀ ਇੱਕ ਪੋਜ਼ਿਟਿਵਿਟੀ ਆ ਜਿਹੜੀ ਲੋਕਾਂ ਨੂੰ ਖਿੱਚ ਕੇ ਲਿਆ ਰਹੀ ਆ। ਤੇ ਇਸ ਕਰਕੇ ਸਾਧ ਸੰਗਤ ਜੀ, ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਦਾ, ਸ਼ੇਅਰ ਕਰਨੀ ਚਾਹੀਦੀ ਆ ਵੀ ਮੈਨੂੰ ਇੱਕ ਇੱਥੇ ਇੱਕ ਚੀਜ਼ ਨਜ਼ਰ ਆਈ ਆ ਵੀ ਇੱਥੇ ਰੱਬ ਆ। ਤੇ ਸਾਧ ਸੰਗਤ ਜੀ, ਇਹ ਵਾਕਿਆ ਹੀ ਸੱਚ ਵਾ ਇੱਕ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਤੁਹਾਡੇ ਸਾਧ ਸੰਗਤ ਜਿਹੜੀ ਇਲਾਕਾ ਵਾਸੀ ਮੈਨੂੰ ਸੁਣ ਰਹੇ ਆ, ਜੇ ਦੇਖ ਰਹੇ ਆ, ਮੈਂ ਉਹਨਾਂ ਦੇ ਚਰਨਾਂ 'ਚ ਇੱਕ ਅਰਦਾਸ ਬੇਨਤੀ ਹੱਥ ਜੋੜ ਕੇ ਕਰਨੀ ਚਾਹੂੰਗਾ ਕਿ ਅੱਜ ਜਿੰਨਾ ਅੱਜ ਪੰਡਾਲ ਭਰਿਆ, ਜਿੰਨੀਆਂ ਗੱਡੀਆਂ ਔਰ ਜਿੰਨਾ ਇੱਥੇ ਮੈਂ ਇਕੱਠ ਵੇਖ ਰਿਹਾ ਨਾ, ਤੇ ਇਹ ਆਪਾਂ ਅਗਲੀ ਵਾਰੀ ਇੱਥੋਂ ਦੁੱਗਣਾ ਕਰਨਾ। ਤੇ ਸਾਧ ਸੰਗਤ ਸਪੋਰਟ ਕਰੇ, ਖਾਸ ਕਰਕੇ ਪੜੋਸੀ ਪਿੰਡਾਂ ਨੂੰ, ਭੜੋਲਿਆਂ ਵਾਲੀ ਨੂੰ, ਢਾਣੀ ਰਾਮ ਸਿੰਘਪੁਰਾ ਨੂੰ, ਸੰਤਾਂ ਵਾਲੀ ਨੂੰ, ਤੇ ਨਕੌੜੇ ਵਾਲੇ ਤੇ ਹੈ ਹੀ ਝੰਡਾ ਲੈ ਕੇ ਅੱਗੇ ਨੇ, ਉਹਨਾਂ ਦੇ ਤੇ ਚਰਨਾਂ ਦੇ ਵਿੱਚ ਦੇਹ ਧੂੜ ਵੀ ਨਹੀਂ ਗਏ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਹੋਰ ਵੀ ਜਿਹੜੇ ਆਲੇ ਦੁਆਲੇ ਜੀਵਨ ਨਗਰ ਅੱਡਾ, ਜੀਵਨ ਨਗਰ ਪਿੰਡ, ਇਹ ਖਾਸ ਕਰਕੇ ਸਪੋਰਟ ਦੇਣ ਪੂਰੀ ਜੋਸ਼ ਦੇ ਵਿੱਚ। ਤੇ ਸਾਧ ਸੰਗਤ ਜੀ, ਬੂੰਦ ਬੂੰਦ ਨਾਲ ਸਾਗਰ ਭਰਦਾ, ਯੂਨੀਅਨ is strength. ਤੇ ਇਹ ਤਾਂ ਸੱਚੇ ਪਾਤਸ਼ਾਹ ਦਾ ਘਰ ਹੈ, ਇੱਥੇ ਤੇ ਆਪਾਂ ਦੇਣਾ ਕੁਛ ਨਹੀਂ ਤੇ ਲੈਣਾ ਬੜਾ ਕੁਛ ਆ। ਸੋ ਲਾਸਟ ਦੇ ਮੈਂ ਉੱਤੇ ਫੇਰ ਇਹ ਮੈਨੂੰ ਬੜੀ ਖੁਸ਼ੀ ਹੋਈ ਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਮਤਲਬ ਇੱਥੇ ਜਿਹੜਾ ਇੰਨੀ ਸਾਧ ਸੰਗਤ ਦਾ, ਔਰ ਕਿਸੇ ਨੇ ਸੋਚਿਆ ਸੀ? ਮੈਨੂੰ ਦੱਸੋ ਸਾਰੇ ਆਪਦੇ ਆਪਦੇ ਮਨ ਦੇ ਵਿੱਚ ਆ ਮੇਰੀ ਗੱਲ ਸੁਣ ਕੇ ਜਾਇਓ, ਕਿਸੇ ਨੇ ਸੋਚਿਆ ਸੀ, ਕਿਸੇ ਨੇ ਕਲਪਨਾ ਕੀਤੀ ਸੀ ਵੀ ਇਹ ਇਹ ਸਮਾਗਮ ਇੰਨਾ ਭਰਨ ਲੱਗ ਜੂਗਾ? ਸੋ ਸਾਧ ਸੰਗਤ ਜੀ, ਜਿੰਨਾ ਇਸ ਸੱਚੇ ਪਾਤਸ਼ਾਹ ਦੀ ਇੱਥੇ ਰਹਿਮਤ ਵਾ, ਇੱਥੇ ਵਾਸਾ, ਤੇ ਉਨੀ ਇਹਨੂੰ ਸਪੋਰਟ ਕਰੋ। ਆਪਾਂ ਇਹਨੂੰ ਐਸੀ ਚੜ੍ਹਦੀ ਕਲਾ ਲੈ ਜਾਈਏ ਕਿ ਦੂਸਰੀਆਂ ਸਟੇਟਾਂ ਵਾਲੇ ਇੱਥੇ ਵੇਖਣ ਆਉਣ ਕਿ ਵਾਕਈ ਗੁਰੂ ਦਾ ਘਰ ਇੱਕ ਜੀਵਨ ਨਗਰ ਨਕੌੜੇ ਅੱਡੇ ਤੇ ਹੈ। ਸੋ ਸਾਧ ਸੰਗਤ ਜੀ, ਮੈਂ ਇੰਨੇ ਤੁਹਾਡੇ ਨਾਲ ਬੇਨਤੀਆਂ ਸਾਂਝੀਆਂ ਕਰਦਾ ਹੋਇਆ, ਤਰਲਾ ਮਾਰਦਾ ਹੋਇਆ, ਤੁਹਾਡੇ ਚਰਨਾਂ ਦੇ ਵਿੱਚ ਸਿਰ ਰਗੜਦਾ ਹੋਇਆ, ਇਹੀ ਅਰਦਾਸ ਬੇਨਤੀ ਕਰਨ ਡਿਆ ਕਿ ਅਗਲੀ ਵਾਰੀ ਦਾ ਮੇਲਾ ਤੋਂ ਦੁੱਗਣਾ ਭਰੀਏ ਤਾਂ ਔਰ ਇੰਨੀ ਸਪੋਰਟ ਕਰੀਏ ਕਿ ਇਹਨੂੰ ਆਪਾਂ, ਮੈਂ ਜਿਵੇਂ ਕਿਹਾ ਵੀ ਤਿੰਨ ਚਾਰ ਸਟੇਟਾਂ ਦੇ ਵਿੱਚ ਇਹਦਾ ਨਾਂ ਹੋ ਜੇ। ਸੋ ਇੰਨਾ ਕਹਿੰਦੇ ਹੋਇਆ ਮੈਂ ਆਪਦੇ ਸ਼ਬਦਾਂ ਦੀ ਸਮਾਪਤੀ ਕਰਦਾ ਔਰ ਇੱਕ ਵਾਰ ਇੱਕ ਵਾਰੀ ਫੇਰ ਸਿੰਘ ਨਿਊਜ਼ ਹਰਿਆਣਾ ਤੇ DOL MEDIA HARYANA, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਇਹਨਾਂ ਨੇ ਇੱਥੇ ਆ ਕੇ ਸੇਵਾ ਦਿੱਤੀ ਆ। Thank you so ਮੱਚ ਇਹਨਾਂ ਦਾ। ਤੇ ਆਖਰ ਸ਼ਬਦਾਂ ਵਿੱਚ ਮੈਂ ਆਪਦੇ ਸਮਾਪਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਮਾਇਆ ਤੋਂ ਨਿਰਲੇਪ, ਮੋਹ ਤੋਂ ਮਲ ਦੂਰ। ਤੇ ਉਹਨਾਂ ਆਪਣੀ ਜਿੰਨਾ ਚਿਰ ਉਹ ਇਸ ਧਰਤੀ ਤੇ ਆਏ, ਉਹਨਾਂ ਇੱਕ ਇੱਟ ਵੀ ਆਪਣੀ ਯਾਦ ਵਿੱਚ ਨਹੀਂ ਲਾਈ। ਤੇ ਆਹ ਕੋਈ ਕੌਤਕ ਹੈ ਕਿ ਸੰਤ ਸਾਡੇ ਪਿਤਾ ਜੀ ਜਿਹੜੇ ਬਾਪੂ ਤੇਜਾ ਸਿੰਘ ਸੀ, ਉਹਨਾਂ ਨੂੰ ਐ ਲੱਗਾ ਕਿ ਤੇ ਜਿਵੇਂ ਹੁਣ ਸਾਡਾ ਸਮਾਜ ਹੈ ਉਹਦੇ ਦੁਸ਼ਵਾਰੀਆਂ ਬੜੀਆਂ ਆ ਚੁੱਕੀਆਂ, ਕਿਤੇ ਸੰਗਤ ਭੁੱਲ ਨਾ ਜਾਵੇ ਉਹਨਾਂ ਨੂੰ। ਤੇ ਫਿਰ ਉਹਨਾਂ ਜਿਹੜੇ ਲਾਸਟ ਉਹਨਾਂ ਦੇ ਅੰਤਿਮ ਜਿਹੜੇ ਦਸ ਸਾਲ, ਉਹ ਭਾਗੋਵਾਲ ਜਾ ਕੇ ਸੰਤ ਮੰਜਰਾ ਗੁਰਦੁਆਰਾ ਬਣਾਇਆ।
ਤੇ ਜਿਹੜੇ ਸੰਤ ਮੋਹਨ ਸਿੰਘ ਸੀ, ਉਹ ਅਗਰ ਕਹਿੰਦੇ ਆ ਕਿ ਧਰਤੀ ਤੇ ਕੋਈ ਦੇਵਤੇ ਆਉਂਦੇ ਆ ਤੇ ਉਹ ਸੰਤ ਮੋਹਨ ਸਿੰਘ। ਤੇ ਸਾਡੇ ਸੰਤ ਤੇਜਾ ਸਿੰਘ ਬਾਰੇ ਉਹਨਾਂ ਗੁਰੂ ਨਾਨਕ ਦੀ ਜਿਹੜੀ ਕਿਰਤ ਕਰੋ ਤੇ ਨਾਲ ਮਤਲਬ ਆਦਮੀ ਕਿਵੇਂ ਦਾ ਹੋਣਾ ਚਾਹੀਦਾ, ਪਵਿੱਤਰਤਾ, ਦਿਨ ਰਾਤ ਜਿਹੜਾ ਉਹ ਨਾਮ ਸਿਮਰਨ ਨਾਲ ਜੁੜੇ। ਅਸੀਂ ਵੇਖਦੇ ਰਹੇ ਹਾਂ, ਸਾਰੀ ਰਾਤ ਉਹਨਾਂ ਵਿੱਚ ਨੀਂਦ ਵੀ ਲੈਂਦੇ ਸੀ, ਪਰ ਉਹਨਾਂ ਸੌਂਦੇ ਨਹੀਂ ਸੀ। ਬਸ ਰਜਾਈ ਲੈਣੀ, ਸਾਡੇ ਘਰ ਨਿੰਮ ਹੁੰਦੀ ਸੀ ਤੇ ਉਹਦੇ ਉੱਥੇ ਥੱਲੇ ਉਹਨਾਂ ਆਪਣੀ ਮੰਜਾ ਤੇ ਰਜਾਈ, ਨੀਂਦ ਆ ਜਾਣੀ, ਥੋੜੀ ਝੱਕੀ ਮਾਰ, ਫਿਰ ਨਾਮ ਸਿਮਰਨ ਨਾਲ ਜੁੜ ਜਾਣਾ। ਤੇ ਉਹਨਾਂ ਦਾ ਜਿਹੜਾ ਪ੍ਰਤਾਪ ਹੈ ਉਹ ਇੰਨਾ ਕਿ ਹੁਣ ਸੰਗਤ ਜਿਹੜੀ ਸਾਡੀ ਇੱਥੋਂ ਕਰਨਾਲ ਰਾਜਸਥਾਨ ਤੋਂ ਭਾਰੀ ਸੰਗਤ ਇਕੱਠ ਇੱਥੇ ਪਹੁੰਚੀ ਹੈ। ਤੇ ਸਾਡੇ ਜਿਹੜੇ ਸਮਾਜ ਨੂੰ ਜਿਵੇਂ ਅੱਜ ਕੱਲ੍ਹ ਮੀਡੀਆ ਨਾਲ ਜੁੜੇ ਹੈ ਸਾਡੇ ਬੱਚੇ, ਫਿਰ ਉਹ ਮਤਲਬ ਸਾਡੇ ਦਿਨ ਰਾਤ ਇੱਕ ਥਾਂ ਟਿਕਟਿਕੀ ਲਗਾਈ ਹੈ। ਤੇ ਐਵੇਂ ਦੇ ਮੇਲੇ ਹੋਣਗੇ ਤੇ ਸਾਡੇ ਬੱਚੇ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਕੁਛ ਉਹਨਾਂ ਨੂੰ ਨਵਾਂ ਸਿੱਖਣ ਨੂੰ ਮਿਲੇਗਾ ਤੇ ਇੱਕ ਵਧੀਆ ਸਮਾਜ ਸਿਰਜਿਆ ਜਾਏਗਾ। ਤੇ ਅੱਜ ਸਾਡੇ ਲਾਸਟ ਹੈ ਸਾਡੇ ਸਮਾਗਮ ਦਾ, ਬੜੀ ਭਾਰੀ ਸੰਗਤ ਆਈ ਹੈ, ਸਾਡੇ ਵੀਰ ਜੀ ਆਏ ਆ ਨਿਊਜ਼ ਮੈਨੂੰ ਇਹਨਾਂ ਸਿੰਘ ਨਿਊਜ਼ ਹਰਿਆਣਾ, ਤੇ ਇਹ ਇੱਥੇ ਪਹੁੰਚੇ ਆ। ਇਹਨਾਂ ਦਾ ਇੱਥੇ ਪਹੁੰਚਣ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਕਰਦੇ ਕਿ ਇਹਨਾਂ ਦੇ ਜਿਹੜਾ ਚੈਨਲ ਹੈ ਉਹ ਦਿਨ ਦੁੱਗਣੀ ਰਾਤ ਚੌਗੁਣੀ ਉੱਨਤੀ ਕਰੇ। ਤੇ ਮੈਂ ਸਾਰੀ ਸਾਧ ਸੰਗਤ ਨੂੰ, ਜਿੰਨੀ ਵੀ ਸਾਧ ਸੰਗਤ ਇੱਥੇ ਚੱਲ ਕੇ ਆਈ ਹੈ, ਮੈਂ ਅਰਦਾਸ ਕਰਦਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਐਵੇਂ ਉਹਨਾਂ ਦੀ ਚੜ੍ਹਦੀ ਕਲਾ ਰਹੇ ਤੇ ਮੇਲਾ ਸਾਡਾ ਜਿਹੜਾ ਆਉਂਦੇ ਸਾਲ ਦਿਨੋਂ ਰਾਤ ਮਤਲਬ ਕਿ ਵਧੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿੱਥੇ ਕਿ ਗੁਰੂਆਂ ਦੀਆਂ ਸੰਗਤਾਂ ਜਿਹੜੀਆਂ ਕਿ ਗੁਰੂਆਂ ਦੇ ਕਵੀਸ਼ਰ ਜਥੇ ਤੋਂ ਪ੍ਰਚਾਰ ਸੁਣ ਕੇ, ਸਿੱਖ ਇਤਿਹਾਸ ਦਾ ਪ੍ਰਚਾਰ ਸੁਣ ਕੇ ਨਿਹਾਲ ਹੋ ਰਹੀਆਂ ਨੇ। ਔਰ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਜੇ ਜਿੱਥੇ ਕਿ ਲੰਗਰ ਹਾਲ ਦੇ ਵਿੱਚ ਸੰਗਤਾਂ ਲੰਗਰ ਛਕ ਰਹੀਆਂ ਨੇ। ਤੇ ਸਾਥੀਓ, ਇਹ ਜਿਹੜਾ ਮੇਲਾ ਹਰ ਸਾਲ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇੱਥੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਹੋਈਆਂ ਨੇ, ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਿ ਅੱਜ ਜੋ ਸੰਤ ਤੇਜਾ ਸਿੰਘ ਜੀ ਦੀ ਜਿਹੜੀ ਚੌਵੀਂ ਬਰਸੀ ਔਰ ਸੰਤ ਮੋਹਨ ਸਿੰਘ ਦੀ ਜਿਹੜੀ ਇਕਵੰਜਵੀਂ ਬਰਸੀ ਮਨਾਈ ਜਾ ਰਹੀ ਹੈ। ਤੇ
ਮਨ ਚਿਤ ਲਾ ਕੇ ਤੇ
ਸੰਤ ਤੇਜਾ ਸਿੰਘ ਸੰਤ ਮਹਾਨ ਜੀ, ਜਪਦੇ ਨੇ ਨਾਮ ਹੋਰਾਂ ਨੂੰ ਜਪਾਣ ਜੀ, ਜਪਦੇ ਨੇ ਨਾਮ ਹੋਰਾਂ ਨੂੰ ਜਪਾਣ ਜੀ।
ਦੋਈ ਤੇ ਦਵੈਤ ਫਰਕ ਮਿਟਾ ਕੇ ਤੇ ਕਰਦਾ ਹੈ ਸੇਵਾ, ਉਹ ਕਰਦਾ ਹੈ ਸੇਵਾ ਮਨ ਚਿਤ ਲਾ ਕੇ ਤੇ, ਕਰਦਾ ਹੈ ਸੇਵਾ ਮਨ ਚਿਤ ਲਾ ਕੇ
ਤੇ ਗੁਰੂ ਜੀ ਨੇ।
ਠੀਕ ਠਾਕ ਬਾਬਾ ਜੀ, ਆ ਜਾ ਬਿੰਦੇ। ਤੇ ਸਾਥੀਓ, ਤੁਸੀਂ ਇਸ ਦੂਸਰੇ ਸਾਈਡ ਦੇਖ ਸਕਦੇ ਜੇ ਜਿੱਥੇ ਕਿ ਗੁਰੂ ਕੇ ਲੰਗਰ ਤਿਆਰ ਹੋ ਰਹੇ ਨੇ ਤੇ ਤੁਸੀਂ ਪਿੱਛੇ ਦੇਖ ਸਕਦੇ ਜੇ ਦੇਸੀ ਘਿਓ ਦੀ ਜਿਹੜੇ ਜਲੇਬੀਆਂ ਨਿਕਲ ਰਹੀਆਂ ਨੇ। ਹੋਰ ਵੀ ਜਿੰਨੇ ਵੀ ਇੱਥੇ ਸੰਗਤਾਂ ਚੱਲ ਕੇ ਆਈਆਂ, ਜਿੱਥੇ ਜਿੱਥੇ ਕਿਸੇ ਦੀ ਪਰਮਾਤਮਾ ਨੇ ਡਿਊਟੀ ਲਾਈ ਹੈ ਤੇ ਤੁਸੀਂ ਦੇਖ ਸਕਦੇ ਹੋ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਨੇ। ਮਾਤਾਵਾਂ ਭੈਣਾਂ ਜਿਹੜੇ ਕਿ ਲੋਹ ਦੀ ਲੰਗਰ ਦਾ ਜਿਹੜਾ ਪ੍ਰਸ਼ਾਦਾ ਪਕਾ ਕੇ ਤਿਆਰ ਕਰ ਰਹੀਆਂ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮੌਕੇ ਤੇ ਗਰਮੀ ਦਾ ਵੀ ਜਿਹੜਾ ਮੌਸਮ ਲਗਭਗ ਅੱਜ ਜਿਹੜਾ ਮਾਰਚ ਦਾ ਜਿਹੜਾ ਨੌਂ ਤਰੀਕ ਹੋ ਚੁੱਕੀ ਹੈ, ਗਰਮੀ ਦੀ ਸ਼ੁਰੂਆਤ ਇਸ ਵਾਰੀ ਫਰਵਰੀ ਤੋਂ ਹੀ ਹੋ ਚੁੱਕੀ ਸੀਗੀ ਤੇ ਇੰਨੀ ਗਰਮੀ ਦੇ ਵਿੱਚ ਵੀ ਅਹ, ਆਪਣਾ ਮਾਤਾਵਾਂ ਭੈਣਾਂ ਸਾਡੇ ਜਿਹੜੇ ਪ੍ਰਸ਼ਾਦੇ ਪਕਾ ਰਹੀਆਂ ਨੇ ਕਿਉਂਕਿ
ਬਿਲਕੁਲ ਬਿਲਕੁਲ ਜੀ, ਬ- ਬਹੁਤ ਵਧੀਆ ਸ਼ਾਂਤੀ ਮਿਲਦੀ ਹੈ। ਹਾਂਜੀ।
ਠੀਕ ਹੈ।
ਹਾਂਜੀ।
ਇਹੋ ਜਿਹਾ ਮੌਕਾ ਕਦੇ ਕਦੇ ਮਿਲਦਾ ਹੈ, ਪਰਮਾਤਮਾ ਹਰ ਇੱਕ ਨੂੰ ਦੇਵੇ।
ਚਲੋ, ਧੰਨਵਾਦ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਸਾਧ ਸੰਗਤ ਆ, ਬਹੁਤ ਸੇਵਾ ਹੋ ਰਹੀ ਆ ਹਨਾ, ਬਹੁਤ ਵਧੀਆ ਲੰਗਰ ਪਾਣੀ ਸਭ ਕੁਝ ਦੀਵਾਨ ਲੱਗੇ ਹੋਏ ਆ, ਬਹੁਤ ਵਧੀਆ ਜੀ।
ਭੈਣ ਜੀ, ਹਰ ਸਾਲ ਹੀ ਆਉਂਦੇ ਸੀ ਮੇਲੇ ਤੇ?
ਹਾਂਜੀ, ਪਿਛਲੇ ਸਾਲ ਆਏ ਸੀਗੇ ਤੇ ਐਤਕੀ ਆਏ ਆ।
ਪਿਛਲੇ ਸਾਲ ਨਾਲੋਂ ਇਸ ਵਾਰ ਸੰਗਤ ਜ਼ਿਆਦਾ ਹੈ?
ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ ਜੀ।
ਇਸ ਸਾਲ ਜ਼ਿਆਦਾ ਵਾ।
ਸਤਿ ਸ਼੍ਰੀ ਅਕਾਲ।
ਪਿਛਲੇ ਸਾਲ ਵੀ ਆਏ ਸੀ, ਐਤਕੀ ਵੀ ਆਏ, ਬਹੁਤ ਵਧੀਆ ਲੱਗਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਸ ਮੇਲੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਹਰ ਇੱਕ ਬੱਚੇ ਦੀ ਮੰਨਤਾ ਦਿਲੋਂ ਮੰਨ ਕੇ ਚੱਲਣ ਬਹੁਤ ਪੂਰੀਆਂ ਹੁੰਦੀਆਂ ਨੇ, ਛੋਟੇ ਤੋਂ ਵੱਡੇ ਤੱਕ ਪੂਰੀਆਂ ਹੁੰਦੀਆਂ ਨੇ। ਇਹ ਮੇਲਾ ਬਹੁਤ ਵਧੀਆ, ਸੰਤ ਵੀ ਬਹੁਤ ਨੇ, ਸੇਵਾਦਾਰ ਨੇ ਵਧੀਆ, ਇਹਨਾਂ ਦੇ ਦਰ ਤੇ ਆਣ ਕੇ ਮੰਨਤਾਂ ਪੂਰੀਆਂ ਹੁੰਦੀਆਂ ਨੇ, ਜੋ ਵੀ ਕਿਸੇ ਦੀ ਸੁੱਖਣਾ ਪੂਰੀਆਂ ਹੁੰਦੀਆਂ ਨੇ, ਦਿਲੋਂ ਮੰਨ ਕੇ ਆ ਜਾਓ ਤੇ ਪੂਰੀਆਂ ਹੁੰਦੀਆਂ ਨੇ ਜੀ।
ਸੱਚੇ ਦਿਲੋਂ ਸੁੱਖ ਦੇ
ਹਾਂਜੀ ਹਾਂਜੀ, ਸਾਡੇ ਵੀ ਬੱਚੇ ਦੋ ਨੇ, ਦੋਨੋਂ ਬਾਹਰ ਗਏ ਹੋਏ ਨੇ। ਉਹ ਵੀ ਅਸੀਂ ਇੱਥੇ ਸੁੱਖਣਾ ਸੁੱਖੀ ਸੀ, ਸਾਡੀਆਂ ਵੀ ਮੰਨਤਾਂ ਪੂਰੀਆਂ ਹੋਈਆਂ, ਸਾਡੇ ਵੀ ਦੋਨੋਂ ਬੱਚੇ ਬਾਹਰ ਗਏ ਨੇ ਜੀ।
ਠੀਕ ਹੈ, ਧੰਨਵਾਦ ਜੀ।
ਹਾਂਜੀ। ਤੇ
ਕਾਮਨਾ ਪੂਰੀ ਹੁੰਦੀ ਹੈ, ਬੜੀ ਕਿਰਪਾ ਹੈ ਬਾਬਾ ਜੀ, ਸੰਤਾਂ ਦੀ ਬਹੁਤ ਕਿਰਪਾ ਹੈ। ਬਹੁਤ ਵਧੀਆ।